ਇਹ ਟਰਾਲੀ ਸਰ ਇੱਧਰਲੇ ਬੰਨੇ ਆਉਂਦੀ ਜੀ।
ਇੱਧਰੋਂ ਦੀ ਮਾਰਕੀਟ ਕਮੇਟੀ ਵੱਲੋਂ ਇਹਦਾ ਕੇਸ ਤਿਆਰ ਕਰਾਓ।
ਹਾਂਜੀ ਸਰ, ਓਕੇ ਜੀ, ਕਰਾ ਦਿੰਦੇ ਜੀ,
ਮੈਂ ਤਹਿਸੀਲਦਾਰ ਨੂੰ ਵੀ ਕਹਿੰਦਾ, ਐਸਡੀਐਮ ਸਾਹਿਬ ਨੂੰ ਕਹਿ ਕੇ ਉਹ ਤੋਂ ਵੀ ਆਪਾਂ ਕਰੋ।
ਕਰਾ ਦਿੰਦੇ ਜੀ, ਕਰਾ।
ਠੀਕ ਹੈ। ਹਾਂ, ਨਾ ਨਾ, ਕੋਈ ਨਹੀਂ, ਨਾਲ ਆਪਾਂ ਬੇਟਾ ਨਾਲ ਆ। ਮੈਂ ਤੇ ਮੈਨੂੰ ਪਤਾ ਲੱਗਾ ਰਾਤੀ ਤੇ ਮੈਂ ਬਾਹਰ ਸੀਗਾ ਹੋਰੇ, ਤਾਈਓ ਉਸ ਵੇਲੇ ਆ। ਠੀਕ ਹੈ ਨਾ? ਹਾਂ, ਕੋਈ ਗੱਲ, ਹਾਂ ਠੀਕ। ਕੱਲ ਸ਼ਾਮੀ ਬੜਾ ਦੁਖਦਾਈ ਹਾਦਸਾ ਜਿਹੜਾ ਵਾਪਰਿਆ। ਇੱਕ ਸਾਡਾ ਕਿਸਾਨ ਵੀਰ ਜਿਹੜਾ ਗੰਨੇ ਦੀ ਟਰਾਲੀ ਲੈ ਕੇ ਆ ਰਿਹਾ ਸੀ ਤੇ ਅੱਗੋਂ ਬੱਸ ਆ ਗਈ ਔਰ ਦੋਵਾਂ ਦਾ ਤਵਾਜ਼ਨ ਜਿਹੜਾ ਖਰਾਬ ਹੋ ਗਿਆ ਤੇ ਟਰੈਕਟਰ ਟਰਾਲੀ ਥੱਲੇ ਜਾ ਕੇ ਡਿੱਗ ਪਏ ਤੇ ਡਰਾਈਵਰ ਨੌਜਵਾਨ ਮੁੰਡਾ ਸੀਗਾ, ਉਹ ਥੱਲੇ ਆ ਕੇ ਉਹਦੀ ਡੈਥ ਹੋ ਗਈ। ਮੈਂ ਉਹ ਦੇਖਣ ਆਇਆ ਸੀਗਾ। ਮੈਂ ਦੇਖਿਆ ਕਿ ਪੁਲ ਥੋੜਾ ਗੰਨੇ ਦੀ ਟਰਾਲੀ ਦੇ ਹਿਸਾਬ ਨਾਲ ਜਿਹੜਾ ਚੌੜਾ ਘੱਟ ਹੈ। ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਪੁਲ ਨੂੰ ਵੀ ਚੌੜਾ ਕਰਾਵਾਂਗੇ ਔਰ ਇਸ ਲੜਕੇ ਦੇ ਪਰਿਵਾਰ ਦੀ ਮਾਲੀ ਮਦਦ ਵੀ ਸਰਕਾਰ ਕੋਲੋਂ ਜਿਹੜੀ ਕਰਵਾਵਾਂਗੇ। ਇਹ ਮਤਲਬ ਜਿਹੜਾ ਅਸੀਂ ਕਿਉਂਕਿ ਖੇਤੀ ਨਾਲ ਸੰਬੰਧਿਤ ਹੈ, ਮਾਰਕੀਟ ਕਮੇਟੀ ਦੇ ਚੇਅਰਮੈਨ ਮੇਰੇ ਨਾਲ ਨੇ, ਅਸੀਂ ਮਾਰਕੀਟ ਕਮੇਟੀ ਵੱਲੋਂ ਵੀ ਇਹਦਾ ਕੇਸ ਬਣਾ ਕੇ ਜਿਹੜਾ ਪੰਜਾਬ ਸਰਕਾਰ ਨੂੰ ਜਿਹੜਾ ਭੇਜਾਂਗੇ। ਬਹੁਤ ਦੁੱਖ ਹੋਇਆ, ਨੌਜਵਾਨ ਮੁੰਡਾ ਸਾਡਾ ਡਰਾਈਵਰ ਸੀਗਾ ਜਿਹਦੀ ਡੈਥ ਹੋ ਗਈ। ਇਸ ਕਰਕੇ ਮੈਂ ਦੇਖਣ ਆਇਆ ਸੀਗਾ, ਮੌਕਾ ਦੇਖਣ ਆਇਆ ਸੀ।
ਮੰਤਰੀ ਸਾਹਿਬ, ਦੇਖਿਆ ਕਿ ਪੁਲ ਦੀਆਂ ਜਿਹੜੀਆਂ ਸਾਈਡਾਂ ਕਾਫੀ ਪੁਰਾਣੀਆਂ ਨੇ, ਮੁਰੰਮਤ ਹੋਣ ਵਾਲੀ। ਹੋਰ ਵੀ ਕਈ ਪੁਲ ਹੈਗੇ ਜਿਨ੍ਹਾਂ ਦੇ ਘੋਨੇ ਪੁਲ ਹੈ, ਜਿਨ੍ਹਾਂ ਦੇ ਉੱਤੇ ਰੇਲਿੰਗਾਂ ਨਹੀਂ ਹੈਗੀਆਂ, ਉਹਨਾਂ ਲਈ ਕੀ ਪ੍ਰਬੰਧ ਕੀਤੇ ਜਾਣਗੇ?
ਨਹੀਂ ਨਹੀਂ, ਇਹਦਾ ਕਰਦੇ ਹਾਂ। ਇਹ ਤੇ ਜਿਹੜਾ ਮਤਲਬ ਪੁਲਾਂ ਦੇ ਉੱਤੇ ਰੇਲਿੰਗ ਨਹੀਂ ਹੈਗੀਆਂ, ਉਹਨਾਂ ਦੀਆਂ ਰੇਲਿੰਗ ਵਗੈਰਾ ਜਿਹੜੀਆਂ ਆਪਾਂ ਵਧੀਆ ਢੰਗ ਦੇ ਨਾਲ ਬਣਵਾ ਕੇ ਦਿੰਦੇ ਹਾਂ। ਮਤਲਬ ਮਾੜੀ ਗੱਲ ਵੈਸੇ ਕਦੀ ਇੱਥੇ ਘਟਨਾ ਵਾਪਰੀ ਨਹੀਂ, ਇਹ ਪਹਿਲੀ ਵਾਰ ਹੀ, ਮਤਲਬ ਪਿਛਲੇ 10-15 ਸਾਲ 'ਚ ਪਹਿਲੀ ਵਾਰ ਇੱਦਾਂ ਹੋਇਆ। ਪਰ ਕਿਉਂਕਿ ਬੱਸ ਤੇ ਟਰੈਕਟਰ ਜਿਹੜਾ ਆਹਮੋ ਸਾਹਮਣੇ ਹੋ ਗਏ, ਇਸ ਕਰਕੇ ਮੁੰਡਾ ਮਤਲਬ ਵਿਚਾਰਾ ਸਾਡੇ ਕੋਲੋਂ ਚਲਿਆ ਗਿਆ। ਪਰ ਜਿਹੜੇ ਪੁਲ ਠੀਕ ਨਹੀਂ ਗੇ, ਪੁਲ ਆਪਾਂ ਠੀਕ ਕਰਾ।